ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel. I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਅੱਜ ਦਾ ਵਲੌਗ ਬਹੁਤ ਹੀ ਮਜ਼ੇਦਾਰ ਹੋਣ ਵਾਲਾ ਹੈ, ਕਿਉਂਕਿ ਅੱਜ ਆਪਾਂ ਨੇ ਕੁਝ ਲੈਣਾ ਹੈ। ਕੀ ਲੈਣਾ ਹੈ, ਕਿੱਥੋਂ ਲੈਣਾ ਹੈ, ਅੱਗੇ ਤੁਹਾਨੂੰ ਦੱਸਦੇ ਹਾਂ। ਮੰਮੀ ਹੋਣੀ ਵੀ ਹੋ ਗਿਆ ਰੈਡੀ। ਕਰੋ ਚੈੱਕ। ਤੇ ਸਾਡੀ ਬਿਟੀਆ ਰਾਣੀ ਕਿੱਥੇ ਗਈ? ਲੈ, ਘੋਲਾ ਵੀ ਹੋ ਗਿਆ ਤਿਆਰ। ਹੈਲੋ ਕਰੋ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome back to my YouTube channel. ਅੱਜ ਮੈਂ ਪਹਿਲੀ ਵਾਰ ਬੋਲੀ ਹਾਂ।
ਤੇ ਗਾਇਜ਼, ਮਿਲਦੇ ਆ ਤੁਹਾਨੂੰ, ਕਰ ਲਈਏ ਗੱਡੀ ਸਟਾਰਟ ਫਿਰ। ਹੈਂ। ਡਾਕੂ ਨਹੀਂ ਬੈਠੇ। ਡਾਕੂ ਸ਼ਣੇ। ਲਓ ਵੀ ਮਿੱਤਰੋ, ਗਰਮੀ ਹੋ ਗਈ ਜ਼ਿਆਦਾ ਤੇ ਬਾਕੀ ਨਿਕਲਿਆ ਘੱਟ ਕਰੋ ਤੇ ਗਲੂਕੋਨ ਡੀ ਵਗੈਰਾ ਵੀ ਪੀ ਲਿਆ ਕਰੋ। ਤੇ ਆਪਾਂ ਚੱਕਣ ਲੱਗੇ ਹੁਣ ਗੱਡੀ, ਤੇ ਗੱਡੀ ਚੱਕ ਕੇ ਤੁਹਾਨੂੰ ਮਿਲਦੇ ਆਂ। ਤੇ ਲਓ ਵੀ ਮਿੱਤਰੋ, ਹੋ ਗਏ ਆਪਾਂ ਰੈਡੀ ਤੇ ਨੰਨੀ ਸਾਡੀ ਸੁੱਤੀ ਪਈ ਹੈ। ਆਪਾਂ ਇੱਕ ਨਹੀਂ ਚੱਕ ਲਈ ਨੰਨੀ ਨੂੰ। ਰੋਕਦੇ ਹਾਂ।
ਹਾਂਜੀ।
ਹਾਂਜੀ ਗਾਇਜ਼, ਤੇ ਬਾਕੀ ਯਾਰ ਕਮੈਂਟ ਵਗੈਰਾ ਵੀ ਕਰਿਆ ਕਰੋ।
ਕਮੈਂਟ ਕਰਕੇ ਦੱਸਿਆ ਕਰੋ, ਜਿਵੇਂ ਅਸੀਂ ਸ਼ਾਰਟ ਨਾਟਕ ਬਣਾਉਂਦੇ ਆ ਤੇ ਜਿਵੇਂ ਵਲੌਗਿੰਗ ਕਰਦੇ ਆ, ਤੁਹਾਨੂੰ ਕਿਵੇਂ ਲੱਗਦੀ ਆ, ਕੀ ਮੋਟੀਵੇਸ਼ਨ ਮਿਲਦਾ ਹੈ, ਸਭ ਕੁਝ ਦੱਸਿਆ ਕਰੋ।
ਦੱਸਿਆ ਕਰੋ। ਤੇ ਫਿਰ ਸਾਨੂੰ ਵੀ ਐ ਹੋਊਗਾ ਵੀ ਹਾਂ, ਫਿਰ ਸਾਡਾ ਵੀ ਅੱਗੇ ਜੋਸ਼ ਵਧੂਗਾ ਨਾ ਵੀ ਅਸੀਂ ਵੀਡੀਓ ਪਾਉਣੀ ਆ। ਆਪਾਂ ਯਾਰ ਇੰਨੀ ਮਿਹਨਤ ਕਰਦੇ, ਸਾਰਾ ਦਿਨ ਕੈਮਰਾ ਹੀ ਫੇਸ ਕਰੀਦਾ। ਤੇ ਤਾਂ ਕਰਕੇ ਅੱਜ ਕੱਲ੍ਹ ਦੁਨੀਆ ਨੂੰ ਗੱਲਾਂ ਆਉਂਦੀਆਂ ਘਰਾਂ ਬੈਠਿਆਂ ਨੂੰ ਜੀ, ਐ ਆ ਜੀ, ਵਿਹਲਿਆਂ ਦਾ ਕੰਮ ਆ ਜੀ, ਫਲਾਣਾ ਹੈ।
ਯੈਸ।
ਇੱਕ ਦਿਨ ਤੁਸੀਂ ਕੈਮਰਾ ਫੇਸ ਕਰਕੇ ਦੇਖ ਲਓ ਵੀ ਮੈਂ ਮੰਨ ਜਾਊਂਗਾ। ਬਾਅਦ ਚੋਂ ਐਡੀਟਿੰਗ ਦਾ ਟਾਈਮ
ਪਹਿਲੀ ਗੱਲ ਤਾਂ ਬੋਲੇ ਨਹੀਂ ਹੋਣਾ।
ਬੋਲੇ ਨਹੀਂ ਹੋਣਾ, ਬਾਅਦ ਚੋਂ ਫਿਰ ਵੀਡੀਓ ਨਹੀਂ ਐਡਿਟ ਹੁੰਦੀ ਬੰਦੇ ਤੇ, ਉਹੀ ਦਿਮਾਗ ਖਰਾਬ ਕਰ ਦਿੰਦੀ ਆ। ਤੇ ਸਾਰਾ ਕੁਝ ਦੇਖਣਾ ਪੈਂਦਾ ਗਾਇਸ। ਤੁਸੀਂ ਸਾਨੂੰ ਕਮੈਂਟ ਵਗੈਰਾ ਕਰੋਗੇ, ਬੰਦੇ ਨੂੰ ਇਹ ਹੁੰਦਾ ਵੀ ਹਾਂ ਯਾਰ, ਮੋਟੀਵੇਸ਼ਨ ਵੀ ਮਿਲਦੀ ਆ। ਤੇ ਬਾਕੀ ਆਪਾਂ ਚੱਲੇ ਪਾਤੇ ਘਰੋਂ ਤੇ ਜਿੱਥੇ ਜਾਂਦੇ ਆਪਾਂ ਤੁਹਾਨੂੰ ਦੱਸਦੇ ਆ ਕਿ ਚਲੋ।
ਆ ਜਾਓ ਫਿਰ, ਨਾਲ ਨਾਲ ਬਣੇ ਰਹੋ।
ਲਓ ਵੀ ਮਿੱਤਰੋ, ਮਾਣੇ ਮਾਜਰਾ ਸਾਹਿਬ ਪਹੁੰਚ ਗਏ ਤੇ
ਮਾਣੇ ਮਾਜਰਾ ਸਾਹਿਬ।
ਤੇ ਸਾਡੀ ਵਹੁਟੀ ਦੇ ਪਿੰਡ ਪੇਕੇ ਪਹੁੰਚ ਗਏ ਤੇ ਇੱਥੇ ਸਾਨੂੰ ਸੀਗਾ ਥੋੜਾ ਕੰਮ, ਤੇ ਉਹ ਕੰਮ ਕਰਕੇ ਫਿਰ ਆਪਾਂ ਨੇ ਹੁਣ ਚੱਲ ਜਾਣਾ ਆ।
ਪੇਕੇ।
ਤੇ ਸਾਡੀ ਨੰਨੀ ਵੀ ਉੱਠ ਖੜੀ ਤੇ ਮਾਤਾ ਹੋਣੀ ਪਿੱਛੇ ਬੈਠੇ ਆ। ਹਾਂਜੀ ਮਾਤਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪੈਰੀਂ ਪੈਂਦੇ ਆ ਜੀ।
ਜਿਉਂਦੇ ਰਹੋ।
ਠੀਕ ਹੈ ਜੀ, ਠੀਕ ਹੈ, ਜਿਉਂਦੇ ਰਹੋ। ਆ ਦੇਖੋ ਜੀ ਸਾਡਾ ਗੁਲਗੁਲਾ।
ਹਾਈ ਕਰ ਦੋ।
ਹਾਈ ਕਰ ਦੋ। Hi, bye.
ਸਾਰਿਆਂ ਨੂੰ ਦੱਸ ਦਿਓ ਕਿ ਨੰਨੀ ਨੇ ਕੀ ਲੈਣਾ ਹੈ।
ਹਾਏ ਮੇਰਾ ਪੁੱਤ।
ਹਾਂਜੀ ਗਾਇਸ, ਆਪਾਂ ਪਹੁੰਚ ਗਏ ਆ ਰੂਪਨਗਰ ਤੇ ਨੰਨੀ ਸਾਡੇ ਪਿੱਛੇ ਬੈਠੀ ਹੈ ਮੰਮੀ ਕੋਲ।
ਰੋਪੜ।
ਕਿੱਥੇ ਨੰਨੀ, ਦਿਖਾਓ।
ਨੰਨੀ ਸੀਟ ਪਰ ਬੈਠੀ ਹੈ।
ਸੀਟ ਪਰ ਬੈਠੀ ਹੈ ਤੇ ਨੰਨੀ
ਉਹਨੂੰ ਮੈਂ ਟੀਵੀ ਉਹ ਲਾ ਕੇ ਦਿੱਤਾ ਹੋਇਆ ਮੋਬਾਈਲ।
ਮੋਬਾਈਲ ਲੱਗ ਦਿੱਤਾ ਤੇ ਪੱਪੂ
ਐਵੇਂ ਤਾਂ ਬੈਠਦੀ ਨਹੀਂ।
ਸਾਡਾ ਬੈਠਾ ਢਿੱਲਾ ਹੋਈ।
ਤੇ ਦੇਖੋ, ਇਹ ਨਾ ਸੋਚੋ ਕਿ ਪੱਪੂ ਦੀ ਗੋਦੀ ਚ ਮੋਬਾਈਲ ਦੇਖਦੇ ਨੂੰ ਗੋਦੀ ਨਹੀਂ ਬੈਠਦੀ ਅੱਜ ਕੱਲ, ਉਹ ਮੋਬਾਈਲ ਤੇ ਹੀ ਲੱਗੀ ਰਹਿੰਦੀ ਹੈ, ਬਸ ਆ ਬੈਠੀ ਰਹਿੰਦੀ ਹੈ।
ਹਾਂਜੀ ਸਿਮਰਨ, ਕੀ ਕਹਿਣਾ ਚਾਹੋਗੇ, ਆਪਾਂ ਕਿੱਥੇ ਜਾ ਰਹੇ ਹਾਂ, ਮਤਲਬ ਕੀ ਐਕਸਾਈਟਮੈਂਟ ਹੈ ਤੁਹਾਡੀ?
ਐਕਸਾਈਟਮੈਂਟ ਹੈਗੀ ਤਾਂ ਹੈਗੀ ਹੈ, ਪਰ ਤੁਹਾਨੂੰ ਜ਼ਿਆਦਾ ਹੋਊਗੀ ਮੇਰੇ ਹਿਸਾਬ ਨਾਲ ਤਾਂ।
ਮੈਨੂੰ ਪਤਾ ਨਹੀਂ ਕਾਹਤੇ, ਮੈਨੂੰ ਫੀਲ ਤਾਂ ਨਹੀਂ ਹੁੰਦਾ
ਮੈਂ ਕਿੱਥੇ ਚੱਲੇ।
ਜਿਵੇਂ ਕਿਤੇ ਚੱਲੇ, ਪਤਾ ਨਹੀਂ ਕਾਹਤੇ। ਤੇ ਬਾਕੀ ਗਾਇਜ਼ ਹੈਪੀ ਰਿਹਾ ਕਰੋ, ਖੁਸ਼ ਰਿਹਾ ਕਰੋ, ਦੁੱਖ ਸੁੱਖ ਜ਼ਿੰਦਗੀ ਦੇ ਵਿੱਚ ਆਉਂਦੇ ਜਾਂਦੇ ਰਹਿੰਦੇ ਆ ਬਾਬਿਓ, ਤੇ ਜਿੰਨਾ ਤੁਸੀਂ ਖੁਸ਼ ਰਹੋਗੇ ਉਨਾ ਵਧੀਆ। ਤੇ ਜਿਹੜਾ ਅੱਜ ਮੇਰੇ ਵਾਸਤੇ ਦਿਨ ਆ, ਮਤਲਬ ਕਦੇ ਮੈਂ ਸੋਚਿਆ ਨਹੀਂ ਸੀਗਾ ਆਪਣੀ ਲਾਈਫ ਦੇ ਵਿੱਚ ਵੀ ਮੇਰੀ ਜ਼ਿੰਦਗੀ ਵੀ ਮੈਂ ਆਪਦੀ ਖੁਦ ਦੇ ਮਤਲਬ ਚੀਜ਼ ਨਾਲ ਵੀ ਮੈਂ ਕੋਈ ਚੀਜ਼ ਵੀ ਲੈ ਸਕਦਾ। ਮਤਲਬ ਇਹ ਪਰਮਾਤਮਾ ਬਹੁਤ ਬੇਅੰਤ ਆ ਬਾਬਿਓ, ਜ਼ੀਰੋ ਤੋਂ ਉੱਪਰ ਚੱਕਣੇ ਵਾਲਾ ਇਹ ਪਰਮਾਤਮਾ ਹੈ। ਤੇ ਬਾਕੀ ਗਾਈਜ਼ ਅਰਦਾਸ ਯਾਦ ਵੀ ਕਰਿਆ ਕਰੋ ਸਾਨੂੰ ਸਾਰਿਆਂ ਨੂੰ ਕਿ ਅਸੀਂ ਖੁਸ਼ ਰਹਿੰਦੇ ਹਾਂ ਨਾ, ਲੋਕ ਨਹੀਂ ਝੱਲਦੇ ਸਾਨੂੰ ਤੇ ਲੁੱਤੀ ਲਾਈ ਹੋ ਜਾਂਦੇ ਕੋਈ ਨਾ ਕੋਈ। ਤੇ ਹਾਂਜੀ ਸਿੰਮੀ, ਕੀ ਕਹਿਣਾ ਚਾਹੁੰਦੇ ਫਿਰ ਅੱਜ?
ਬਸ ਕੁਛ ਨਹੀਂ ਕਹਿਣਾ ਚਾਹੁੰਦੀ ਮੈਂ,
ਹਾਂਜੀ,
ਸਭ ਨੂੰ ਪਤਾ ਹੀ ਹੈ ਇਹਨਾਂ ਨੂੰ।
ਇਹ ਹੱਸਦੀ ਰਹਿੰਦੇ ਆ। ਮਤਲਬ ਕਰਨ ਦਾ ਕਹਿਣ ਦਾ ਮਤਲਬ ਇਹ ਹੈ ਕਿ ਲੋਕ ਨਹੀਂ, ਲੋਕਾਂ ਦੇ ਵਿੱਚ ਤਾਂ ਚਲੋ ਸਾਰੇ ਆ ਜਾਂਦੇ ਆ, ਕੁਝ ਆਪਣੇ ਹੀ ਵਿੱਚੋਂ ਜਲਦੇ ਆ, ਹੈਨਾ? ਇਸ ਕਰਕੇ ਇਹਨੂੰ ਥੋੜਾ ਕਹਿਣਾ ਨਹੀਂ ਆਉਂਦਾ, ਮੈਂ ਕਹਿ ਦਿੰਨੀ ਆ। ਕੁਝ ਆਪਣੇ ਹੀ ਪਰਸਨਲੀ ਵਿੱਚ ਜਿਹਦੇ ਰਿਸ਼ਤੇਦਾਰੀ ਚ ਹੋ ਗਏ ਸਾਰੇ, ਉਹ ਥੋੜਾ ਜੈਲਿਸ ਫੀਲ ਕਰਦੇ ਆ ਕਿ ਇੰਨਾ ਖੁਸ਼ ਕਿਉਂ ਰਹਿੰਦੇ ਆ ਇਹ, ਇਹਨਾਂ ਨੂੰ ਖੁਸ਼ ਨਹੀਂ ਰਹਿਣ ਦੇਣਾ। ਫਿਰ ਵੀ ਇਹ ਤੁਹਾਡਾ ਪਿਆਰ, ਅਸੀਂ ਖੁਸ਼ ਰਹਿੰਦੇ ਆ।
ਇਹ 'ਚ ਬਹੁਤ ਹੀ ਮੋਟੀਵੇਸ਼ਨ ਮਿਲਿਆ ਸਾਨੂੰ, ਮਤਲਬ ਲੋਕਾਂ ਨੇ ਕਮੈਂਟ ਕਰੇ ਬਹੁਤ ਵਧੀਆ ਵੀਡੀਓਜ਼ ਆ। ਅੱਗੇ ਅੱਗੇ ਸਾਨੂੰ ਜਿਵੇਂ ਹੁਣ ਕਿਸੇ ਪਤਾ ਨਹੀਂ ਕੁੜੀ ਨੇ ਕਮੈਂਟ ਕਰਿਆ ਤਾਂ ਵੀ ਆਪਣਾ ਮੇਕਅਪ ਦਾ ਉਹ ਦਿਖਾਓ, ਸਾਰਾ ਕੁਝ ਦਿਖਾਓ, ਕਿਹੜੇ ਪ੍ਰੋਡਕਟ ਆ।
ਆ ਦਿਖਾਇਓ ਬੈਕ ਕਾਲ ਕਰ।
ਮਤਲਬ ਸਾਨੂੰ ਦੱਸਿਆ ਕਰੋ ਵੀ ਅਸੀਂ ਗਾਹਾਂ ਗਾਹਾਂ ਕੀ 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 ਲੈ ਕੇ ਆਈਏ ਤੁਹਾਡੇ ਵਾਸਤੇ, ਕਿਵੇਂ ਕਿਵੇਂ ਵੀਡੀਓ ਬਣਾਈਏ।
ਕਿਹੜਾ ਕਿਹੜਾ ਤੁਹਾਨੂੰ ਕਨਸੈਪਟ ਵਧੀਆ ਲੱਗਦਾ, ਫਿਰ ਆਪਾਂ ਉਹੀ ਲੈ ਕੇ ਆਵਾਂਗੇ। ਆ ਸਾਡੇ ਦੇਖੋ ਪਹਾੜ ਸਿਰੀ,
ਤੇ ਤੁਹਾਨੂੰ ਵੀਊ ਦਿਖਾਉਂਦੇ ਹਾਂ, ਦੇਖੋ।
ਇਹ ਸ਼ਿਮਲੇ ਦੇ ਪਹਾੜ ਨਹੀਂ ਬਾਬੇ, ਇਹ ਸਾਡੇ ਰੋਪੜ ਦੇ ਪਹਾੜ ਆ।
ਇਹ ਜਿਹੜੀ ਟਾਵਰ ਦੇ ਕੋਲ ਪਹਾੜ ਦੀ ਚੋਟੀ ਦਿਖਦੀ ਹੈ ਨਾ, ਮੰਮੀ ਨੂੰ ਉੱਥੇ ਬਿਠਾ ਕੇ ਆ ਜਾਣਾ ਸੀ, ਕਿਉਂਕਿ ਮੰਮੀ ਸਾਰੇ ਦਿਨ ਪਹਾੜ ਪਹਾੜ ਕਰਦੀ ਰਹਿੰਦੀ ਹੈ।
ਮੰਮੀ ਕਹੀਂ ਕਹਿੰਦੀ ਹੁੰਦੀ ਪਹਾੜਾਂ 'ਚ ਲੈ ਚੱਲੋ, ਪਹਾੜਾਂ 'ਚ ਲੈ ਚੱਲੋ ਬਸ।
ਬਈ ਉੱਤਰਾਖੰਡ ਕਿੰਨੇ ਸੋਹਣੇ ਸੋਹਣੇ ਪਹਾੜ ਆ, ਦੇਹਰਾਦੂਨ, ਮਨਸੂਰੀ। ਮੈਂ ਉਧਰ ਦੀ ਆ ਤੇ ਮੈਂ ਤਾਂ ਪਹਾੜਾਂ ਨਾਲ ਪਿਆਰ ਕਰਦੀ ਆ। ਮੈਨੂੰ ਨਾਰਮਲ ਵੀ ਜਗ੍ਹਾ ਦਿਖਦੀ ਹੈ ਨਾ ਕੋਈ, ਜਿਵੇਂ ਟਿੱਬੇ ਹੁੰਦੇ ਆ, ਮੈਨੂੰ ਉਹ ਵੀ ਪਹਾੜ ਦਿਖਦੇ ਆ।
ਤੇ ਬਾਕੀ ਗਾਇਜ਼ ਪਹਾੜ ਪਹਾੜੇ ਹੁੰਦੇ ਆ। ਤੇ ਬਾਕੀ ਹੁਣ ਜਾ ਰਹੇ ਆ ਅੱਗੇ, ਚਲੋ ਆ ਚੱਲਦੇ ਆ। ਲਓ ਵੀ ਬਾਬਿਓ, ਰੋਡ ਐਨ ਪੂਰੇ ਮਲਾਈ ਆ ਜਲੰਧਰ ਤੱਕ, ਘੈਂਟ ਕੰਮ, ਓਕੇ ਰਿਪੋਰਟ ਪੂਰੀ। ਸਾਡੀ ਤਾਂ ਤਨਵੀਰ ਹੁਣ ਲੱਕੜੀ ਦੀ ਕਾਠੀ ਉਹ ਸੁਣਦੀ ਆ। ਤੇ ਪਹਿਲਾਂ ਗੱਲ ਕੁਝ ਹੋਰ ਤੀ।
ਸਾਡੇ ਹੈਵੀ ਡਰਾਈਵਰ ਸਾਹਿਬ।
ਪਹਿਲੀ ਵਾਰੀ ਗੱਡੀ ਚਲਾਈ ਹੈ ਬਾਬਿਓ ਇੱਧਰ ਰੋਡਾਂ ਪਰ, ਪਰ ਰੋਡ ਬਹੁਤ ਘੈਂਟ ਹੈ ਨਾ, ਓਕੇ ਰਿਪੋਰਟ ਆ ਪੂਰੀ। ਦੇਖੋ ਕਿਤਨੀ ਚਰਬੀ ਹੈ।
ਸਾਡੀ ਮੈਡਮ ਟਿੱਕੇ ਇਸ ਕਰਕੇ ਬੈਠੀ ਹੈ, ਇਹ ਫੋਨ ਚੱਲ ਰਿਹਾ। कैसा लग रहा है?
ਮੈਂ ਤਾਂ ਇਕੱਠੀ ਹੋ ਕੇ ਬੈਠੀ ਹਾਂ।
ਸੀਟ ਨਹੀਂ ਫੜੀ ਉੱਪਰ ਵਾਲੀ ਬੈਲਟ ਜੀ।
ਆ ਫੜ ਕੇ ਇਕੱਠੀ ਹੋਈ ਜਾਂਦੀ ਆ, ਕਿਉਂਕਿ ਮੈਨੂੰ ਤਾਂ ਡਰ ਲੱਗਦਾ, ਕਰਨ ਇੰਨੀ ਦੂਰ ਕਦੇ ਕੋਈ ਡਰਾਈਵ ਹੀ ਨਹੀਂ ਨਾ ਕੀਤੀ ਉਹਨੇ, ਤਾਂ ਕਰਕੇ। ਹੁਣ ਸਿਮਰਨ,
ਤੇ ਬਾਬੇ ਉਹ ਰਾਤ ਸੁੱਤਾ ਨਹੀਂ ਹੈਗਾ, 2 ਵੱਜ ਗਏ।
ਜਿਵੇਂ ਆਪਾਂ ਕਹਿੰਦੇ ਨੇ ਹੁੰਦੇ, ਇੱਕ ਮੌਕਾ ਕੇਜਰੀਵਾਲ ਨੂੰ ਦੋ, ਇੱਕ ਮੌਕਾ ਕਰਨਵੀਰ ਜੀ ਨੂੰ ਦੋ।
ਮੈਂ ਤਾਂ ਕਹਿੰਦੀ ਆ ਇੱਕ ਮੌਕਾ ਕੇਜਰੀਵਾਲ ਨੂੰ ਬੇਸ਼ੱਕ ਦੇ ਦਿਓ, ਅਕਾਲੀ ਦਲ ਨੂੰ ਦੇ ਦਿਓ, ਮਗਰ ਕਰਨ ਨੂੰ ਨਾ ਦਿਓ। ਇਹ ਤਾਂ ਲੋਕਾਂ ਦੇ ਪਾਸੇ ਵੀ ਚੱਕ ਕੇ ਲੈ ਜਾਂਦਾ ਨਾਲੇ।
ਦੇਖ ਲਓ ਬਾਬਿਓ,
ਭਾਈ ਇੱਕ ਵਾਰੀ ਦੀ ਗੱਲ ਦੱਸਾਂ ਗਾਇਸ ਤੁਹਾਨੂੰ, ਮੈਂ ਕਰਨ ਚਮਕੌਰ ਸਾਹਿਬ ਗਏ ਭਾਈ, ਇੱਕ ਲੇਡੀਜ਼ ਜਲਦੀ ਸੀ, ਉਹ ਹੈਗੀ ਵੀ ਇੰਨੀ ਚੌੜੀ ਸੀਗੀ, ਚਲੋ ਕਹਿਣਾ ਤਾਂ ਨਹੀਂ ਚਾਹੀਦਾ। ਮੈਂ ਕਰਨ ਨੂੰ ਕਿਹਾ ਬਚਾ ਕੇ ਲੰਘੀਂ, ਤੇ ਉਹ ਵੀ ਪਾਸੇ ਨਹੀਂ ਹਟੀ, ਕਰਨ ਨੇ ਵਿੱਚ ਮਾਰ ਕੇ ਬਚਾ ਲਈ।
ਕਹਿੰਦੀ ਨਾਲੇ ਲੈ ਜਾਏਗਾ ਹੁਣ।
ਕਹਿੰਦੀ ਮਰ ਜਾਣਿਆ ਨਾਲੇ ਲੈ ਜਾਏਗਾ। ਫਿਰ ਉਸ ਦਿਨ ਤੋਂ ਬਾਅਦ ਤਾਂ ਮੈਂ ਕਰਨ ਨਾਲ ਜਾਣਾ ਛੱਡਿਆ ਹੀ ਹੋਇਆ ਸੀਗਾ। ਹੁਣ ਇਹ ਕਹਿੰਦਾ ਮੰਮੀ ਡਰੇਂਗੀ? ਫਿਰ ਮੈਂ ਜਦ ਡਰਦੀ ਹਾਂ ਤਾਂ ਮੈਂ ਆਹ ਫੜ ਲੈਂਦੀ ਹੁੰਦੀ ਆ, ਜਿਵੇਂ ਬੱਸ 'ਚ ਫੜ ਕੇ ਬਹਿ ਜਾਂਦੇ ਆਪਾਂ, ਜਿਵੇਂ ਕਿ ਆਪਾਂ ਖੜੇ ਹੋ ਜਾਂਦੇ ਆ ਬੱਸ 'ਚ, ਮੇਰਾ ਤਾਂ ਉਹ ਹਾਲ ਹੁੰਦਾ ਗੱਡੀ 'ਚ ਵੀ, ਬੱਸ ਵਾਲਾ ਹੀ ਕੰਮ ਆ। ਤੇ ਬਾਕੀ ਸਿਮਰਨ ਨਾਲ ਗੱਲ ਕਰੋ ਤੁਸੀਂ। ਹਾਸੀ ਆਉਂਦੀ, ਜਿਹਦਾ ਨਹੀਂ ਖੂਨ ਵੱਧਦਾ, ਤੇ ਥੋੜੀ ਦੇਰ ਲਈ ਸਾਡਾ ਬਲੌਗ ਜ਼ਰੂਰ ਦੇਖਿਆ ਕਰੋ ਵੀ ਬਾਹਰ ਲੋਕ ਵੀ ਚੰਗੇ ਹੋ ਜਾਂਦੇ ਆ।
ਤੇ ਬਾਈ ਆਪਾਂ ਤਾਂ ਮੈਂ ਤਾਂ ਗੱਡੀ ਗਾਲਾਂ ਕੱਢ ਕੱਢ ਸਿਖਾਈ ਆ,
ਹੁਣ ਤਾਂ ਅਸੀਂ ਕਦੇ ਵਾਟਰ ਪਾਰਕ ਵੀ ਨਹੀਂ ਗਏ ਹੈਗੇ।
ਜਾਵਾਂਗੇ।
ਤੁਹਾਨੂੰ 2 ਸਾਲ ਦੀ ਵਾਟਰ ਪਾਰਕ ਦੀ ਪਹਿਲਾਂ ਤੁਹਾਨੂੰ ਫੋਟੋ ਦਿਖਾਉਂਗੀ, ਇੱਥੇ ਨਾਲ ਅਟੈਚ ਕਰਕੇ ਦਿਖਾਉਂਗੀ, ਮੇਰਾ ਹਾਲ ਦੇਖਿਓ। ਭੂਤਨੀ ਬਣ ਗਈ ਸੀ ਮੈਂ।
ਕੋਮਲਿਕਾ ਬਣ ਗਈ ਦੀ।
ਤੇ ਬਾਕੀ ਗਾਇਜ਼ ਆਪਾਂ ਜਾ ਰਹੇ ਹਾਂ, ਕੁਝ ਲੈਣਾ ਸੀਗਾ ਸਪੈਸ਼ਲੀ। ਤੇ ਦੇਖੋ ਬਾਕੀ
ਤੇ ਤੁਹਾਨੂੰ ਹੈ ਮੰਮਾ, ਕੋਈ ਗੱਲ ਸੁਣਾਓ ਕਰਨ ਦੇ ਸਕੂਲ ਟਾਈਮ ਦੀ।
ਹਾਂਜੀ, ਤੂੰ ਤਾਂ ਏਦਾਂ ਬੋਲਦੀ ਹੁੰਦੀ ਜਿੱਦਾਂ ਮੈਂ ਹੀ ਤੈਨੂੰ ਸਿਖਾਇਆ ਹੁੰਦਾ।
ਮੈਂ ਕਿਹਾ ਕਰਨ ਦੇ ਸਕੂਲ ਟਾਈਮ ਦੀ ਕੋਈ ਗੱਲ ਸੁਣਾਓ।
ਹਾਂਜੀ, ਸੁਣਾਉਂਦੀ ਆ ਮੈਂ ਕਰਨ ਦੀ ਸਕੂਲ ਦੀ ਤਾਂ ਗੱਲ ਸੁਣਦੇ ਸੁਣਦੇ ਤੁਸੀਂ ਹੱਸ ਹੱਸ ਕੇ ਦੂਰੇ ਹੋ ਜਾਓਗੇ। ਪਹਿਲੇ ਤਾਂ ਸਵੇਰੇ ਜਦ ਉੱਠਣਾ ਹੈ ਤੇ ਇਹਨੇ ਕਹਿਣਾ ਮੰਮੀ ਦੋ ਚਾਰ ਪਰਾਂਠੇ ਫਾਲਤੂ ਬਣਾ ਦੀ, ਦੋ ਚਾਰ ਕਰਦੇ ਕਰਦੇ 10-12 ਪਰਾਂਠੇ ਬਣਾ ਲੈਂਦਾ ਸੀਗਾ ਇਹ, ਤੇ ਸਾਰੀ ਕਲਾਸ ਨੂੰ ਖਵਾਣੇ ਹੁੰਦੇ ਸੀ।
ਥੱਲੇ ਕਰੇ ਫੋਨ ਮੜਾ
ਤੇ ਜਦ ਮੈਂ ਇਹਦੀ ਫੀਸ ਜਮ੍ਹਾਂ ਕਰਾਉਣ ਜਾਣਾ, ਕਹਿੰਦਾ ਮੰਮੀ ਮੇਰੀ ਇੱਕ ਗੱਲ ਸੁਣੋ, ਜੇ ਮੇਰੀ ਕਲਾਸ ਚ ਆਣਾ, ਜਿਵੇਂ ਪੈਰੈਂਟਸ ਮੀਟਿੰਗ ਹੁੰਦੀ ਸੀਗੀ, ਕਹਿੰਦੇ ਸਿੰਮੀ ਔਰ ਇਹ ਮੈਨੂੰ ਕਹਿੰਦੇ ਹੁੰਦੇ ਸੀ ਕਿ ਚਸ਼ਮਾ ਲਾ ਕੇ ਨਹੀਂ ਆਣਾ ਮੇਰੀ ਕਲਾਸ 'ਚ।
ਮੰਮੀ ਮੈਂ ਤਾਂ ਕਿਆ ਕਹੇਗੀ, ਕਹਿੰਦੀ
ਹਾਂ।
ਪੈਰੈਂਟਸ ਮੀਟਿੰਗ
ਪੈਰਿਸ ਮੀਟਿੰਗ,
ਪੇਰੈਂਟਸ ਮੀਟਿੰਗ ਹੁੰਦਾ।
ਆਓ ਚੱਲ ਜੋ ਮਰਜ਼ੀ ਲਾਓ।
ਇੱਕ ਮਿੰਟ ਤੁਸੀਂ ਗੱਲਾਂ ਕਰੋ।
ਹਾਈ ਨੰਨੀ, ਹਾਈ ਕਰੋ, ਹਾਈ ਨੰਨੀ।
ਹਾਂਜੀ ਬਾਬਿਓ,
ਹਾਂਜੀ, ਮੈਨੂੰ ਐਵੇਂ ਕਾਹਤੋਂ ਲੱਗਦਾ ਜਦ ਵੀ ਮੈਂ ਕਲਿੱਪ ਸਟਾਰਟ ਕਰਦੀ ਹਾਂ ਦੰਦ ਦਿਖਾਣੇ ਆਉਂਦੇ ਹੁੰਦੇ ਆ, ਅੱਗੇ ਕੋਈ ਗੱਲ ਨਹੀਂ।
ਤੇ ਬਾਕੀ ਬਾਬਿਓ ਨਜ਼ਾਰਾ ਆਉਣ ਵਾਲਾ ਅੱਜ, ਨਜ਼ਾਰਾ।
ਅਸੀਂ ਕਈ ਵਾਰ ਸਾਈਕੋ ਵੀ ਹੋ ਜਾਂਦੇ ਆ। ਚਲੋ ਆਪਾਂ ਖੇਲਦੇ ਹਾਂ, ਉਹ
ਯਾਰ ਉਹ ਨਹੀਂ ਦਿੰਦੀ ਤਨਵੀਰ।
ਟੰਗ ਟਵਿਸਟਰ ਖੇਲਦੇ। ਚਲੋ, ਹਰੀ ਰੀਲ ਲਾਲ ਰੀਲ, ਪੰਜ ਵਾਰੀ ਬੋਲੋ। ਚਲੋ,
ਹਲੀ ਲੀਲ ਲਾਲ ਲੀਲ, ਹਰੀ ਰੀਲ ਲਾਲ ਰੀਲ, ਹਰੀ ਲੀਰ ਲਾਲ ਲੀਲ।
ਹਰੀ ਲੀਲ,
ਹਰੀ ਹਰੀ।
ਹਰੀ ਰੀਲ ਲਾਲ ਰੀਲ, ਹਰੀ ਰੀਲ ਲਾਲ ਰੀਲ, ਹਰੀ ਰੀਲ ਲਾਲ ਰੀਲ, ਹਰੀ ਲੀਰ ਲਾਲ ਰੀਲ, ਹਰੀ ਲੀਰ ਲਾਲ ਰੀਲ, ਹਰੀ ਲੀਲ ਲਾਲ ਰੀਲ।
ਵੈਰੀ ਗੁੱਡ
ਯੇ
ਇਹ ਦੇਖ ਬਾਈ ਗਾਇਸ ਵੀਰੇ, ਇਹ ਤਾਂ ਇਹ ਕਰਨ ਨੇ ਰੱਟਿਆ ਹੋਇਆ।
ਗਾਇਸ ਵੀਰੇ, ਕਿਤੇ ਉਹੀ ਥੋੜੀ ਗਾਇਸ ਵੀਰੇ, ਐਂ ਅਸੀਂ ਬੁੱਧੂ ਹੈਗੇ। ਆ ਜਾਓ ਮੇਰਾ ਵੀਰ, ਬਦਾਮਾਂ ਵਾਲੀ ਖੀਰ ਲਾ ਲਓ ਗੱਡੀ ਸਾਈਡ ਤੇ। ਓ ਓ ਓ ਓ ਓ
ਹਾਈ ਕਰੋ ਤਨਵੀਰ, ਹਾਈ।
ਲੈ ਬਾਬਿਓ, ਪਲੱਸ 2 ਦੇ ਬਾਅਦ ਤੁਹਾਨੂੰ ਦੱਸਦਾ ਮੈਂ ਆਪਣੀ ਕਹਾਣੀ। ਮੈਂ ਨਾ ਮਤਲਬ ਕਿ ਮੈਂ ਕਾਲਜ ਕੂਲਜ ਨਹੀਂ ਪੜ੍ਹਿਆ ਹੈਗਾ, ਕਿਉਂਕਿ ਮਾੜਾ ਥੋੜਾ ਮਾੜਾ ਟਾਈਮ ਤਾਂ ਵੀ ਮੈਂ ਨਾ ਉੱਥੇ ਲੱਗ ਗਿਆ, ਆਪਣਾ ਸਿਕਿਉਰਿਟੀ ਗਾਰਡ ਲੱਗ ਗਿਆ ਜੀ। ਤੇ ਸਿਕਿਉਰਿਟੀ ਗਾਰਡ ਲੱਗਿਆ ਹੋਇਆ
ਕਿਉਂਕਿ ਫਾਦਰ ਸਾਹਿਬ ਇਹਨਾਂ ਦੇ ਹੈ ਨਹੀਂ ਸੀਗੇ ਬੇਟੇ,
ਤੇ ਫਾਦਰ ਸਾਹਿਬ ਮੇਰੇ ਹੈ ਨਹੀਂ, ਤੁਹਾਨੂੰ ਪਤਾ ਹੈ। ਤੇ ਸਿਮਰਨ ਦੇ ਵੀ ਨਹੀਂ ਅੱਗੇ ਫਾਦਰ। ਇਹ ਵਿਚਾਰੀ ਮੈਂ ਤਾਂ ਸੈਂਟਰ ਲਵਾਤੀ। ਮੈਂ ਉੱਥੋਂ ਆਣਾ 12 ਘੰਟੇ ਡਿਊਟੀ ਕਰਕੇ, 2 ਘੰਟੇ ਆਉਣ ਲੱਗੇ, ਮਤਲਬ 17 ਘੰਟੇ ਡਿਊਟੀ ਹੋਣੀ ਸੀ, 15 ਘੰਟੇ ਲਾ ਲਓ। ਤੇ ਇਹਨੂੰ ਮੈਂ ਭਾਈ ਲੈ ਜਾਣਾ, ਜਦ ਟਿਕਟੌਕ ਚੱਲੀ ਹੋਤੀ, ਟਿਕਟੌਕ ਪਰ ਭਾਈ ਵੀਡੀਓ ਪਾਉਣ ਲੱਗ ਗਏ, ਹਲਾ ਲਾਲਾ ਹੋਣ ਲੱਗ ਗਈ ਜ਼ਿਆਦਾ। ਤੇ ਮੈਂ ਜਾਣਾ, ਇਹਨੂੰ ਜਾ ਕੇ ਫੇਰ ਉੱਥੇ ਸੈਂਟਰ ਛੱਡ ਕੇ ਫੇਰ ਆਪਣਾ ਘਰ ਨੂੰ ਆਣਾ। ਤੇ ਇੰਨੇ ਕੁ ਜ਼ਿਆਦਾ ਵਾਇਰਲ ਹੋ ਗਏ, ਰਿਸ਼ਤੇਦਾਰਾਂ ਦੇ ਫੋਨ ਆਉਣ ਲੱਗੇ, ਭਾਈ ਕੁੜੀ ਤਾਂ ਜੀ ਐਂ ਕਰਦੀ, ਫਲਾਣਾ ਕਰਦੀ। ਮੈਂ ਕਿਹਾ ਮਨਾ ਇਹ ਤਾਂ ਕੰਮ ਔਖਾ ਹੋ ਗਿਆ।
ਅੱਜ ਵੀ ਜਿਹਦੇ ਕੋਲ ਸ਼ਾਇਦ ਬਾਹਰ ਟਿਕਟੋਕ ਚੱਲਦੀ ਹੋਗੀ, ਜ਼ਰੂਰ ਦੇਖਿਓ ਵੀਡੀਓ, ਸਾਡੇ ਹਾਲ ਦੇਖਿਓ ਕਿਆ। ਤੇ ਉਹ ਨਹੀਂ ਸੀਗੀ, ਮੈਨੂੰ ਲੱਗਦਾ ਮਿਸਟਰ ਐਂਡ ਮਿਸਿਸ ਮੋੜ ਦੀ ਸ਼ਾਇਦ।
ਕਿੰਨੀ ਸੀਗੀ ਸਾਡੀ? ਹਾਂ, ਮਿਸਟਰ ਐਂਡ ਮਿਸਿਸ ਮੋੜ।
ਮੋੜ
ਜੇ ਗਾਈਜ਼ ਕਿਸੇ ਕੋਈ ਬਾਹਰ ਕਿਸੇ ਕੋਲ ਹੋਈ ਨਾ ਸਾਡੀਆਂ ਯਾਰ ਜਰੂਰ ਵੀਡੀਓ ਦਿਖਾਇਓ ਸਾਨੂੰ, ਬੜਾ ਜੀ
ਸੈਂਡ ਨਹੀਂ ਹੁੰਦੀਆਂ ਹੈਗੀਆਂ, ਇੰਡੀਆ ਦੇ ਵਿੱਚ ਨਹੀਂ ਸੈਂਡ ਹੁੰਦੀਆਂ।
ਵੈਸੇ ਸੈਂਡ ਨਹੀਂ ਹੁੰਦੀ।
ਫਿਰ ਲੋਕਾਂ ਦਾ ਇਹ ਕਹਿਣਾ ਸੀ ਕਿ ਮੈਰਿਜ ਨਹੀਂ ਹੋਣੀ। ਤੇ ਸਭ ਤੋਂ ਵੱਡੀ ਗੱਲ ਲੋਕ ਮੈਨੂੰ ਕਹਿੰਦੇ ਸੀ ਕਿ ਹਾਂ ਸੁੱਖੀ ਤਾਂ ਬਹੁਤ ਤੇਜ਼ ਹੈ, ਇਹਨਾਂ ਨੇ ਤਾਂ ਬਹੂ ਨਹੀਂ ਰੱਖਣੀ।
ਉਹ ਵੀ ਮਿੱਤਰੋ, ਆਪਾਂ ਪਹੁੰਚ ਗਏ ਹਾਂ ਜਲੰਧਰ। ਆਪਾਂ ਜਾਣਾ ਸੀਗਾ ਚਾਵਲਾ ਮੋਬਾਈਲ ਪੁਆਇੰਟ, ਜਾ ਰਹੇ ਹਾਂ ਹੁਣ ਆਪਾਂ ਅੱਗੇ। ਤੇ ਉਹਦਾ ਟ੍ਰੈਫਿਕ ਮਤਲਬ ਠੀਕ ਠੀਕ ਹੈ, ਇੰਨਾ ਨਹੀਂ ਹੈਗਾ। ਜੱਟ ਖੋਲੀ ਬੈਠਾ ਵਾਰੀ ਬੱਲੀਏ।
ਕਾਪੀਰਾਈਟ ਆ ਜਾਣਾ ਬੱਲੀਏ।
ਉਹ ਵੀ ਮਿੱਤਰੋ, ਜਲੰਧਰ ਪਹੁੰਚ ਗਏ ਆ। ਜਲੰਧਰ ਇੱਥੇ ਹੈਗਾ ਰਸ਼ ਬਹੁਤ,
ਸੰਤੋਖ ਸਿੰਘ ਚੌਧਰੀ।
ਰਸ਼ ਹੈਗਾ ਜ਼ਿਆਦਾ ਤੇ ਆਪਾਂ ਜਾ ਰਹੇ ਹਾਂ ਧੀਰੇ। ਉਹ ਵੀ ਬਾਬਿਓ, ਆਪਾਂ ਪਹੁੰਚ ਗਏ ਹਾਂ ਜਲੰਧਰ ਤੇ ਆਪਾਂ ਜਾਣਾ ਏ ਮੋਬਾਈਲ ਦੇਖਣ।
ਕਿੰਨੀ ਵਾਰ ਦੱਸੋਗੇ?
ਲੈਣ ਨਹੀਂ ਜਾਣਾ, ਅਸੀਂ ਦੇਖਣ ਚੱਲੇ ਆ।
ਅਸੀਂ ਲੈ ਵੀ ਸਕਦੇ ਆ।
ਮਿੱਤਰੋ ਆ ਗਏ ਚਾਵਲਾ ਮੋਬਾਈਲ ਪੁਆਇੰਟ। ਲਓ ਵੀ ਮਿੱਤਰੋ, ਆਪਣੀ ਤਾਂ ਹੋ ਗਈ ਸ਼ਾਪਿੰਗ। ਸਤਿ ਸ਼੍ਰੀ ਅਕਾਲ ਭਾਜੀ। ਅੱਜ ਆਪਾਂ ਪਹੁੰਚੇ ਆ ਚਾਵਲਾ ਮੋਬਾਈਲ ਪੁਆਇੰਟ। ਵਧਾਈਆਂ ਜੀ, ਮੁਬਾਰਕਾਂ ਤੁਹਾਨੂੰ, ਮੁਬਾਰਕਾਂ ਜੀ। Thank you ਜੀ, thank you.
ਉਹ ਤਾਂ ਕਿਹੋ ਜਿਹੀ ਖੜੀ ਆ
ਲਓ ਵੀ ਬਾਬਿਓ, ਮੁਬਾਰਕਾਂ ਹੋ ਗਈਆਂ, ਵਧਾਈਆਂ, ਫੋਨ ਲੈ ਲਿਆ।
ਕੰਗ੍ਰੈਚੁਲੇਸ਼ਨਸ ਜੀ।
ਮੇਰੇ ਵੱਲੋਂ ਵੀ ਇਹੀ।
ਤੇ ਬਾਬੇ ਆਪਾਂ ਫੋਨ ਲੈ ਲਿਆ, ਬਾਬੇ ਦੀ ਬਹੁਤ ਕਿਰਪਾ ਹੋ ਗਈ। 7-8 ਸਾਲ ਬਾਅਦ ਲਿਆ ਫੋਨ ਆਪਾਂ ਨੇ। ਕਦੇ ਸੋਚਿਆ ਨਹੀਂ ਸੀ ਕਿੰਨਾ ਚੱਕੇ ਉੱਤੇ ਪਾਤਸ਼ਾਹ ਹੈ। ਤੇ ਲੈ ਬਾਬੇ ਫੋਨ ਆ ਗਿਆ, ਕਿਆ ਬਾਤ ਹੈ, ਇਤਨੀ ਖੁਸ਼ੀ। ਲਓ ਵੀ ਬਾਬਿਓ, ਆ ਜਾਓ ਮੋਮੋਸ ਖਾ ਲਓ। ਲਓ ਵੀ ਗਾਇਸ, ਮੋਮੋਸ ਖਾ ਲਓ, ਇੰਨੇ ਜ਼ਿਆਦਾ ਟੇਸਟੀ। ਇਹ ਘੈਂਟ ਮੋਮੋਸ ਆ ਬਾਬਿਓ, ਕਰੋ ਚੈੱਕ ਬਾਬਿਓ।
ਪੁੱਛ ਲੈ ਕਾਹਦੀ ਸਬਜ਼ੀ ਹੈ।
ਲਓ ਵੀ ਬਾਬਿਓ, ਆਪਣੀ ਹੋ ਗਈ ਸੀ ਸ਼ਾਪਿੰਗ ਓਕੇ ਤੇ ਆਪਾਂ ਨੇ ਲਿਆ ਅੱਜ 15 ਪ੍ਰੋ ਮੈਕਸ। ਚਲੋ ਧੰਨਵਾਦ ਕਰਦੇ ਹਾਂ ਪਰਮਾਤਮਾ ਦਾ ਜਿਹਨੇ ਸਾਨੂੰ ਇੰਨੇ ਜੋਗੇ ਕਰਤਾ। ਆਪਾਂ ਚਾਲੇ ਪਾਤੇ ਹੁਣ ਘਰ ਨੂੰ ਬਾਬਿਓ ਤੇ ਆਪਾਂ ਨੇ ਆ ਫੋਨ ਲਿਆ। ਲਓ ਵੀ ਬਾਬਿਓ, ਦਿਨ ਛਿਪ ਗਿਆ ਤੇ ਰਸ਼ ਸੀਗਾ ਬੜਾ। ਆਪਾਂ ਨਿਕਲੇ ਆ ਜਲੰਧਰੋਂ
ਆਇਆ ਨਹੀਂ।
ਤੇ ਆਪਾਂ ਹੁਣ ਚੱਲੇ ਆ ਘਰੇ। ਤੇ ਆਪਾਂ ਖਾ ਲਏ ਸੀ ਮੋਮੋਸ, ਢਿੱਡ ਸਾਡਾ ਗਿਆ। ਤੇ ਬਾਕੀ ਚਾਵਲਾ ਪੁਆਇੰਟ ਵਾਲੇ ਦੀ ਇੰਨੀ ਕੁ ਵਧੀਆ ਡੀਲਿੰਗ ਆ ਗਾਈਜ਼, ਬਹੁਤ ਵਧੀਆ।
ਚਲੋ,
ਬਾਹਰੋਂ ਆਪਾਂ ਫੋਨ ਲੈਂਦੇ ਆ, ਮੰਨ ਲਓ ਮੈਂ 256 GB ਲਿਆ ਤੇ ਬਾਹਰੋਂ ਮਿਲਣਾ ਉਹ ਮਤਲਬ 1.5 ਲੱਖ ਦੇ ਕਰੀਬ ਮਿਲੂਗਾ, ਠੀਕ ਆ।
ਗੁੱਸੇ ਵਾਲਾ ਕਾਕਾ ਵੀ
ਤੇ ਆਪਾਂ ਨੂੰ ਮਤਲਬ ਵਧੀਆ ਰੇਟ ਨਾਲ ਮਿਲ ਗਿਆ। ਇੰਨੀ ਕੁ ਵਧੀਆ ਡੀਲਿੰਗ ਕਰਦੇ ਆ। ਤੇ ਆਪਾਂ ਨੂੰ ਗਿਫਟ ਏਅਰਪੋਰਟ ਦਾ ਉਹਨਾਂ ਨੇ ਗਿਫਟ ਦਿੱਤੇ ਆ ਤੇ ਇੱਕ ਵਾਚ ਦਿੱਤੀ ਆ ਤੇ ਬਹੁਤ ਘੈਂਟ ਜੈਨੂਅਨ ਪ੍ਰਾਈਸ ਆ।
ਤੇ ਨੇਚਰ ਬਹੁਤ ਵਧੀਆ ਵੀਰ ਜੀ ਦਾ,
ਤੇ ਨੇਚਰ ਕਿੱਦਾਂ ਦਾ
ਬਹੁਤ ਵਧੀਆ, ਬਹੁਤ ਨਾਈਸ।
ਵੀਰ ਜੀ ਦਾ? ਨੇਚਰ ਇੰਨਾ ਘੈਂਟ ਆ, ਤੁਸੀਂ ਗੱਲੇ ਛੱਡ ਦਿਓ, ਡਾਊਨ ਟੂ ਅਰਥ ਆ ਜਮਾਂ ਹੀ, ਐਨ ਓਕੇ ਰਿਪੋਰਟਾਂ। ਤੇ ਬਾਕੀ ਹੁਣ ਆਪਾਂ ਚਾਲੇ ਪਾ ਤੇ, ਪ੍ਰਾਈਸ ਬਹੁਤ ਘੈਂਟ ਆ।
ਤੇ ਪ੍ਰਾਈਸ ਵੀ ਬਹੁਤ ਜੈਨੂਅਨ ਆ।
ਤੇ ਆਪਾਂ ਹੁਣ ਚਾਲੇ ਪਾ ਤੇ ਘਰ ਨੂੰ। ਚਲੋ ਮਿਲਦੇ ਆ ਫਿਰ। ਲਓ ਵੀ ਮਿੱਤਰੋ, ਆਪਾਂ ਨੂੰ ਹੋ ਗਿਆ ਹਨੇਰਾ ਤੇ ਆਪਾਂ ਬਸ ਪਹੁੰਚਣ ਵਾਲੇ ਆ ਘਰੇ। ਤੇ ਆਪਾਂ ਇੱਥੋਂ ਹੀ ਆਰਡਰ ਮਾਰਤਾ ਰੋਟੀ ਦਾ ਆਪਣੀ ਸੱਸ ਨੂੰ ਵੀ ਭਾਈ ਰੋਟੀ ਲਾ ਦਿਓ, ਅਸੀਂ ਹੋਣਾ ਲੇਟ। ਤੇ ਹੁਣ ਆਪਾਂ ਜਾ ਰਹੇ ਹਾਂ। ਆਪਾਂ ਕਿੱਥੇ ਪਹੁੰਚ ਗਏ ਮੰਮੀ?
ਰੋਪੜ ਪਹੁੰਚਣ ਵਾਲੇ ਆ।
ਰੋਪੜ ਪਹੁੰਚਣੇ ਵਾਲੇ ਆ। ਤੇ ਬਾਕੀ ਐਂਡ ਤੱਕ ਵਲੌਗ ਦੇਖਿਆ ਕਰੋ, ਲਾਈਕ, ਕਮੈਂਟ, ਸ਼ੇਅਰ ਵੀ ਕਰਿਆ ਕਰੋ। ਚਲੋ ਬਾਕੀ ਆਪਾਂ ਘਰੇ ਪਹੁੰਚ ਕੇ ਫੇਰ ਕਰਦੇ ਹਾਂ ਗੱਲ।